ਪੰਜਾਬ ਚੋਣਾਂ ਦੋ ਹਜ਼ਾਰ ਬਾਈ ਨੂੰ ਲੈ ਕੇ ਜਿੱਥੇ ਸਰਗਰਮੀਆਂ ਜਿਹੜੀਆਂ ਵੱਧ ਚੁੱਕੀਆਂ ਨੇ ਤੇ ਲੋਕ ਜਿਹੜੇ ਨੇ ਹਰ ਇੱਕ ਪਾਸਿਓਂ ਇਹੀ ਸੋਚਦੇ ਨੇ ਵੀ ਕਿਹੜੀ ਸਰਕਾਰ ਆਏਗੀ, ਕਿਹੜੇ ਕਿਹੜੇ ਉਮੀਦਵਾਰ ਹੈ। ਲੋਕਾਂ ਦੇ ਵਿੱਚ ਗੱਲਬਾਤ ਕਰਨ ਲਈ ਪਹੁੰਚੇ ਹਾਂ ਅੱਜ MINI POCKET ਚੈਨਲ ਦੇ ਜ਼ਰੀਏ ਦੇ ਨਾਲ ਗੱਲਬਾਤ ਕਰਾਂਗੇ ਵੀ ਆਖਰ ਉਹਨਾਂ ਦੇ ਸੁਝਾਅ ਕੀ ਨੇ, ਆਖਰ ਕੀ ਚਾਹੁੰਦੇ ਨੇ, ਕਿਸ ਤਰ੍ਹਾਂ ਦੀ ਸਰਕਾਰ ਜਿਹੜੀ ਆ ਪੰਜਾਬ ਵਿੱਚ ਬਣਨੀ ਚਾਹੀਦੀ ਨੇ। ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਵਾਸੀ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀ ਚੋਣਾਂ ਵਿੱਚ ਚੌਦਾਂ ਫਰਵਰੀ ਨੂੰ ਵੋਟਾਂ ਪਾ ਕੇ ਨਵੀਂ ਸਰਕਾਰ ਚੁਣਨੀ ਹੈ ਤੇ ਉਹਨਾਂ ਦੇ ਵਿਚਾਰ ਨਾਲ ਸਾਂਝੇ ਹੋਵਾਂਗੇ ਵੀ ਕੀ ਕਹਿਣਾ ਚਾਹੁੰਦੇ ਨੇ, ਵੀ ਕਿਹੋ ਜਿਹੀ ਸਰਕਾਰ ਉਹ ਪੰਜਾਬ ਦੇ ਵਿੱਚ ਚਾਹੁੰਦੇ ਨੇ। ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ MINI POCKET ਦੇ ਵਿੱਚ ਤੁਹਾਡਾ ਜੀ। ਆਪਣਾ ਨਾਮ ਦੱਸ ਕੇ।
ਮੇਰਾ ਨਾਮ ਰਮੇਸ਼ ਪਾਲ ਹੈ ਜੀ।
ਰਮੇਸ਼ ਪਾਲ ਜੀ, ਗੱਲ ਕਰੀਏ ਤੇ ਚੋਣਾਂ ਦਾ ਜਿਹੜਾ ਵਾ ਪੂਰਾ ਜ਼ੋਰ ਚੱਲ ਰਿਹਾ ਪੰਜਾਬ ਦੇ ਵਿੱਚ, ਹਰ ਉਮੀਦਵਾਰ ਤਾਕਤ ਲਗਾ ਰਿਹਾ, ਲੇਕਿਨ ਕਿਸ ਉਮੀਦਵਾਰ ਨੂੰ, ਕਿਸ ਪਾਰਟੀ ਨੂੰ ਤੁਸੀਂ ਮੰਨਦੇ ਹੋ ਵੀ ਜਿਹੜੇ ਪੰਜਾਬ ਦੇ ਭਵਿੱਖ ਨੂੰ ਲੈ ਕੇ ਸਹੀ ਹੈ?
ਦੇਖੋ ਜੀ, ਪਾਰਟੀਆਂ ਆਪੋ ਆਪਣੀ ਥਾਂ ਤੇ ਸਾਰੀਆਂ ਹੀ ਸਹੀ ਨੇ, ਲੇਕਿਨ ਇਸ ਵਾਰ ਲੋਕ ਚੇਂਜ ਚਾਹੁੰਦੇ ਨੇ। ਇਸ ਵਾਰ ਲੋਕਾਂ ਦਾ ਇਹ ਆ ਕਿ ਅਸੀਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੂੰ ਦੇਖ ਲਿਆ ਅਤੇ ਇੱਕ ਵਾਰੀ ਨਵੀਂ ਕੋਈ ਪਾਰਟੀ ਜਿਹੜੀ ਹੈ, ਜਿਵੇਂ ਅੱਜ ਕੱਲ੍ਹ ਚਰਚਾ ਹੈ ਆਮ ਆਦਮੀ ਪਾਰਟੀ ਦੀ, ਅਤੇ ਲੋਕ ਕੁਝ ਚੇਂਜ ਚਾਹੁੰਦੇ ਨੇ। ਆਮ ਪਬਲਿਕ ਜਿਹੜੀ ਆ ਉਹ ਚੇਂਜ ਚਾਹੁੰਦੀ ਹੈ। ਜੇ ਪੱਕਾ ਵੋਟਰ ਤਾਂ ਆਪਣੀ ਆਪਣੀ ਪਾਰਟੀ ਨਾਲ ਜੁੜਿਆ ਹੀ ਹੋਇਆ, ਲੇਕਿਨ ਆਮ ਵੋਟਰ ਜਿਹੜਾ ਹੈ ਫਲਕਚੁਏਟ ਕਰਦਾ, ਜਿਹੜਾ ਇੱਧਰ ਉੱਧਰ ਹੋ ਸਕਦਾ ਹੈ, ਉਹ ਬਹੁਤਾ ਵੋਟਰ ਜਿਹੜਾ ਵਾ ਉਹ ਚੇਂਜ ਚਾਹੁੰਦਾ।
ਨਹੀਂ ਨਹੀਂ ਰਵਾਇਤੀ ਪਾਰਟੀਆਂ ਦੇ ਵਿੱਚ ਐਸੀ ਕੀ ਕਮੀ ਰਹਿ ਗਈ ਆ ਵੀ ਹੁਣ ਜਿਹੜਾ ਤੀਸਰਾ ਬਦਲ ਪੰਜਾਬ ਜਿਹੜਾ ਚਾਹ ਰਿਹਾ ਵਾ, ਜਿਹੜਾ ਤੁਸੀਂ ਕਿਹਾ ਵੀ ਆ ਵੀ ਹਰ ਵੇਲੇ ਰਵਾਇਤੀ ਪਾਰਟੀਆਂ ਨੇ ਪੰਜਾਬ ਦੇ ਵਿੱਚ ਕਾਫੀ ਲੰਮਾ ਸਾਰਾ ਰਾਜ ਕੀਤਾ, ਲੇਕਿਨ ਹੁਣ ਬਦਲਾਅ ਦੀ ਲੋੜ ਕਿਉਂ ਮਹਿਸੂਸ ਹੁੰਦੀ?
ਇਸ ਤਰ੍ਹਾਂ ਜੀ ਲੋਕ ਅਸਲ 'ਚ ਬੇਸਿਕਲੀ ਉਹਨਾਂ ਦਾ ਸੁਭਾਅ ਹੁੰਦਾ ਚੇਂਜ ਚਾਹੁੰਦੇ ਨੇ, ਅਤੇ ਦੂਜੀ ਗੱਲ ਇਹ ਰਵਾਇਤੀ ਪਾਰਟੀਆਂ ਦੇ ਵਿੱਚ ਕੁਝ ਮੁੱਦੇ ਹੁੰਦੇ ਨੇ ਜਿਹੜੇ ਉਹ ਮੁੱਦੇ ਪੂਰੇ ਕਰਨ ਤੋਂ ਅਸਫਲ ਰਹਿ ਜਾਂਦੀਆਂ ਨੇ, ਫਿਰ ਉਹਨਾਂ ਦਾ ਗੁੱਸਾ ਹੁੰਦਾ ਲੋਕਾਂ 'ਚ। ਉੱਦਾਂ ਉਹ ਪੱਕੇ ਵੋਟਰ ਤਾਂ ਇੱਧਰ ਉੱਧਰ ਹੁੰਦੇ ਨਹੀਂ, ਉਹ ਕੋਸ਼ਿਸ਼ ਕਰਦੇ ਨੇ ਕਿ ਸਾਡੀ ਪਾਰਟੀ ਹੋਰ ਮਜ਼ਬੂਤ ਹੋਵੇ, ਪਰ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਬਹੁਤਾ ਮੁੱਦਿਆਂ ਨਾਲ ਹੀ ਹੁੰਦਾ ਕਿ ਲੋਕਾਂ ਪਾਰਟੀਆਂ ਨਾਲ ਘੱਟ, ਮੁੱਦਿਆਂ ਨਾਲ ਵੱਧ ਹੁੰਦਾ। ਇਸ ਲਈ ਉਹ ਜਿਹੜੀ ਪਾਰਟੀ ਨਵੇਂ ਮੁੱਦੇ ਲੈ ਕੇ ਆਉਂਦੀ ਆ, ਪੁਰਾਣੇ ਮੁੱਦਿਆਂ ਦਾ ਹੱਲ ਕਹਿੰਦੀ ਆ ਕਰਾਂਗੇ, ਉਸ ਉਸ ਵੱਲ ਨੂੰ ਉਹ ਤੁਰਦੇ ਨੇ।
ਜੇ ਮੁੱਦਿਆਂ ਦੀ ਗੱਲ ਕਰੀਏ ਤੇ ਪੰਜਾਬ ਦੇ ਕਿਹੜੇ ਕਿਹੜੇ ਅਹਿਮ ਮੁੱਦੇ ਨੇ ਜਿਹਨੂੰ ਲੈ ਕੇ ਤੁਸੀਂ ਚਾਹੁੰਦੇ ਹੋ ਵੀ ਕਿਹੜੀ ਸਰਕਾਰ ਬਣਨੀ ਚਾਹੀਦੀ ਹੈ ਜਾਂ ਤੀਸਰਾ ਬਦਲ ਆਉਣਾ ਚਾਹੀਦਾ?
ਇਸ ਤਰ੍ਹਾਂ ਜੀ ਮੁੱਦੇ ਤਾਂ ਪੰਜਾਬ ਦੇ ਵਿੱਚ ਵਿਕਾਸ ਸਭ ਤੋਂ ਵੱਡਾ ਮੁੱਦਾ ਹੈ। ਬੇਰੁਜ਼ਗਾਰੀ ਬਹੁਤ ਆ, ਨੌਕਰੀਆਂ ਲੋਕ ਚਾਹੁੰਦੇ ਨੇ। ਇਸ ਤੋਂ ਬਿਨਾਂ ਜਿਹੜੇ ਆ ਸਮਾਜਿਕ ਮਸਲੇ ਨੇ, ਜਿਵੇਂ ਬੇਅਦਬੀ ਦਾ ਮਸਲਾ, ਇਹ ਵੀ ਲੋਕ ਚਾਹੁੰਦੇ ਨੇ ਹੱਲ ਹੋਵੇ, ਜਲਦੀ ਹੋਵੇ, ਇਹ ਇਸ ਤਰ੍ਹਾਂ ਦੀਆਂ ਅੱਗੇ ਤੋਂ ਘਟਨਾਵਾਂ ਨਾ ਵਾਪਰਨ। ਅਤੇ ਬਾਕੀ ਜਿਹੜਾ ਮੇਨ ਮੁੱਦਾ ਬੇਰੁਜ਼ਗਾਰੀ ਦਾ, ਪੜ੍ਹਾਈ ਦਾ, ਸਿਹਤ ਅਤੇ ਸਿੱਖਿਆ।
ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਨੇ ਸੌ ਦਿਨਾਂ ਦੇ ਆਪਣੇ ਕਾਰਜਕਾਲ ਦੇ ਵਿੱਚ ਦੱਸਿਆ ਜੀ ਮੈਂ ਆਪਣੇ ਵਾਅਦੇ ਪੂਰੇ ਕੀਤੇ ਨੇ, ਲੋਕਾਂ 'ਚ ਕਾਂਗਰਸ ਪ੍ਰਤੀ ਜਿਹੜਾ ਵਿਸ਼ਵਾਸ ਬਣਾਇਆ। ਕਿ ਤੁਹਾਨੂੰ ਲੱਗਦਾ ਵੀ ਕਾਂਗਰਸ ਨੇ ਲੋਕਾਂ ਦਾ ਵਿਸ਼ਵਾਸ ਜਿਹੜਾ ਸੌ ਦਿਨ ਦੇ ਵਿੱਚ ਜਿੱਤ ਲਿਆ, ਜਿਹੜਾ ਸਾਢੇ ਚਾਰ ਸਾਲ 'ਚ ਨਹੀਂ ਜਿੱਤ ਸਕੇ?
ਇਸ ਤਰ੍ਹਾਂ ਜੀ ਦੇਖੋ, ਕੈਪਟਨ ਅਮਰਿੰਦਰ ਸਿੰਘ ਵੀ ਆਪਣੀ ਥਾਂ 'ਤੇ ਠੀਕ ਸੀਗੇ, ਸਾਢੇ ਚਾਰ ਸਾਲ ਠੀਕ ਹੈ ਉਹਨਾਂ ਦੇ, ਉਹਨਾਂ ਕੋਲ ਉਹ ਜੋਸ਼, ਉਹ ਜੋ ਚੰਨੀ ਕੋਲ ਜੋਸ਼ ਸੀ ਉਹ ਉਹਨਾਂ ਕੋਲ ਨਹੀਂ ਰਿਹਾ ਨਹੀਂ ਰਿਹਾ ਸੀ। ਚੰਨੀ ਸਾਹਿਬ ਨੇ, ਚੰਨੀ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ ਸੌ ਦਿਨਾਂ 'ਚ, ਇਹਦੇ 'ਚ ਕੋਈ ਸ਼ੱਕ ਨਹੀਂ। ਉਹਨਾਂ ਨੇ ਲੋਕਾਂ ਨੂੰ ਆਪਣੇ ਨੇੜੇ ਵੀ ਲਾ ਲਿਆ, ਪਾਪੂਲਰ ਵੀ ਹੋ ਗਏ, ਲੇਕਿਨ ਇਹਦੇ ਬਾਵਜੂਦ ਵੀ ਜਦੋਂ ਚੋਣਾਂ ਆਉਂਦੀਆਂ ਨੇ ਤਾਂ ਬਹੁਤ ਸਾਰੇ ਚਿਹਰੇ ਹੋਰ ਸਾਹਮਣੇ ਆ ਜਾਂਦੇ ਨੇ। ਇਸ ਲਈ ਚੰਨੀ ਆਪਣੇ ਥਾਂ ਤੇ ਸਟੈਂਡ ਕਰਦਾ ਹੈ ਤੇ ਬਾਕੀ ਲੀਡਰ ਆਪਣੇ ਥਾਂ ਤੇ ਸਟੈਂਡ ਕਰਦੇ ਨੇ।
ਤੀਸਰੇ ਬਦਲ ਦੇ ਰੂਪ 'ਚ ਕਿਹੜੀ ਸਰਕਾਰ ਨੂੰ, ਕਿਹੜੀ ਪਾਰਟੀ ਨੂੰ ਦੇਖਦੇ ਹੋ?
ਦੇਖੋ ਜੀ, ਇਹ ਤਾਂ ਲੋਕਾਂ ਤੇ ਹੁਣ ਡਿਪੈਂਡ ਕਰਦਾ ਹੈ। ਮੇਰੀ ਨਿੱਜੀ ਰਾਏ ਤਾਂ ਕੁਛ ਵੀ ਹੋ ਸਕਦੀ ਆ, ਪਰ ਜਿੱਧਰ ਲੋਕਾਂ ਨੇ ਫਤਵਾ ਦੇ ਦਿੱਤਾ ਉਹੀ ਪਾਰਟੀ ਅੱਗੇ ਆ ਜਾਣੀ ਹੈ।
ਨਹੀਂ ਨਹੀਂ ਫਿਰ ਵੀ ਤੁਹਾਡੇ ਹਿਸਾਬ ਨਾਲ ਤੁਹਾਡੀ ਰਾਏ ਕੀ ਹੈ ਵੀ ਪੰਜਾਬ 'ਚ ਕਿਹੜੀ ਪਾਰਟੀ ਦੀ ਸਰਕਾਰ ਬਣਨੀ ਚਾਹੀਦੀ ਹੈ ਜਿੰਨਾ ਪੰਜਾਬ ਦੇ ਲੋਕਾਂ ਦਾ ਜਿਹੜਾ ਭਵਿੱਖ ਸੁਰੱਖਿਅਤ ਹੋਵੇ?
ਇਸ ਤਰ੍ਹਾਂ ਜੀ ਸਾਰੀਆਂ ਪਾਰਟੀਆਂ ਵਧੀਆ ਨੇ, ਹਰ ਇੱਕ ਪਾਰਟੀ ਚਾਹੁੰਦੀ ਆ ਕਿ ਸਾਡੀ ਸਰਕਾਰ ਬਣੇ। ਪੰਜਾਬ ਦੇ ਲੋਕ ਵੀ ਚਾਹੁੰਦੇ ਨੇ ਕਿ ਉਹ ਕੋਈ ਵਧੀਆ ਸਰਕਾਰ ਬਣੇ, ਜਿਹੜੇ ਉਹਨਾਂ ਦੇ ਮਸਲੇ ਲਾਅ ਐਂਡ ਆਰਡਰ ਕਾਇਮ ਰਵੇ, ਸਿਕਿਉਰਿਟੀ ਕਾਇਮ ਰਵੇ, ਲੋਕਾਂ ਦਾ ਜੀਵਨ ਜਿਹੜਾ ਵਾ ਉਹ ਸੁਰੱਖਿਅਤ ਹੋਵੇ। ਇਹ ਕੋਈ ਵੀ ਪਾਰਟੀ ਜਿਹੜੀ ਇੱਦਾਂ ਕਰ ਸਕਦੀ, ਸਾਰੀਆਂ ਪਾਰਟੀਆਂ ਦਾਅਵਾ ਕਰਦੀਆਂ ਕਿ ਅਸੀਂ ਇੱਦਾਂ ਕਰਾਂਗੇ, ਪਰ ਇਹਦੇ ਬਾਵਜੂਦ ਵੀ ਲੋਕ ਜਿਹੜਾ ਨਾ ਹੁਣ ਬਦਲ ਚਾਹੁੰਦੇ ਨੇ, ਤੀਸਰੀ ਪਾਰਟੀ ਚਾਹੁੰਦੇ ਨੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ, ਮੇਰੇ ਹਿਸਾਬ ਨਾਲ।
ਠੀਕ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਾਇਓ ਨਾ ਸਰ। ਇਹ ਸਨ ਅੰਮ੍ਰਿਤਸਰ ਦੇ ਉਹ ਸ਼ਹਿਰੀ ਜਿਨ੍ਹਾਂ ਨੇ ਦੱਸਿਆ ਵੀ ਰਵਾਇਤੀ ਪਾਰਟੀਆਂ ਨੇ ਕਾਫੀ ਲੰਮਾ ਸਮਾਂ ਜਿਹੜਾ ਪੰਜਾਬ 'ਚ ਰਾਜ ਕੀਤਾ, ਲੇਕਿਨ ਕਿਤੇ ਨਾ ਕਿਤੇ ਲੋਕਾਂ ਦਾ ਰੁਝਾਨ ਜਿਹੜਾ ਵਾ ਤੀਸਰੇ ਬਦਲ ਵੱਲ ਹੈ ਤੇ ਤੀਸਰਾ ਬਦਲ ਚਾਹੁੰਦੇ ਨੇ। ਲੇਕਿਨ ਖੁੱਲ੍ਹ ਕੇ ਉਹਨਾਂ ਨੇ ਚਾਹੇ ਨਹੀਂ ਦੱਸਿਆ ਵੀ ਤੀਸਰਾ ਬਦਲ ਕਿਹੜੀ ਪਾਰਟੀ ਹੋ ਸਕਦੀ ਹੈ, ਲੇਕਿਨ ਆਪਣੇ ਵਿਚਾਰਾਂ ਦੇ ਵਿੱਚ ਉਹਨਾਂ ਨੇ ਤੀਸਰੇ ਬਦਲ ਦੀ ਗੱਲ ਕੀਤੀ ਹੈ, ਗੱਲਬਾਤ ਕੀਤੀ ਸੀ। ਤੇ ਹੁਣ ਨਵੇਂ ਜਿਹੜੇ ਹੋਰ ਸ਼ਹਿਰ ਵਾਸੀ ਸਾਡੇ ਨਾਲ ਖੜੇ ਨੇ, ਉਹਨਾਂ ਨਾਲ ਵੀ ਨਵੀਂ ਗੱਲਬਾਤ ਕਰਾਂਗੇ ਵੀ ਨਵੀਆਂ ਸਰਕਾਰਾਂ ਦੇ ਵਿੱਚ ਉਹਨਾਂ ਦਾ ਰੁਝਾਨ ਕਿਹੜੀ ਸਰਕਾਰ ਨੂੰ ਲੈ ਕੇ ਜ਼ਿਆਦਾ ਵਾ। ਗੱਲਬਾਤ ਕਰ ਰਹੇ ਆਪਾਂ ਉਹਨਾਂ ਸ਼ਹਿਰ ਵਾਸੀਆਂ ਨਾਲ ਵੀ ਚੋਣਾਂ ਨੂੰ ਲੈ ਕੇ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਪੰਜਾਬ 'ਚ ਹੋ ਰਹੀਆਂ ਨੇ, ਉਹ ਕਿਸ ਤਰ੍ਹਾਂ ਦੇਖਦੇ ਨੇ, ਕਿਸ ਉਮੀਦਵਾਰ ਨੂੰ ਜਿਹੜਾ ਉਹ ਸਹੀ ਠਹਿਰਾਉਂਦੇ ਨੇ ਜੀ। ਆਪਣਾ ਨਾਂ ਦੱਸ ਕੇ ਜੀ।
ਸ਼ਿਵਨਾਥ ਜੀ, ਮੈਂ ਸ਼ਿਵਨਾਥ ਜੀ।
ਸ਼ਿਵਨਾਥ ਜੀ, ਗੱਲ ਕਰੀਏ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਵਾ, ਹਰ ਸਿਆਸੀ ਆਗੂ ਜਿਹੜਾ ਲੋਕਾਂ ਨੂੰ ਲੁਭਾਉਣ ਦੇ ਵਿੱਚ ਲੱਗਾ, ਲੇਕਿਨ ਜਨਤਾ ਇਸ ਵੇਲੇ ਸਿਆਣੀ ਹੋ ਚੁੱਕੀ ਹੈ, ਪਹਿਲੇ ਵਾਲੀਆਂ ਗੱਲਾਂ ਨਹੀਂ ਰਹੀਆਂ। ਹੁਣ ਜਿਹੜੀ ਨਵੇਂ ਜਿਹੜੇ ਵਾਅਦੇ ਕੀਤੇ ਜਾ ਰਹੇ ਨੇ ਸਿਆਸੀ ਆਗੂਆਂ ਵੱਲੋਂ, ਕਿਵੇਂ ਵੇਖਦੇ ਹੋ ਵੀ ਕਿਹੜੀ ਸਰਕਾਰ ਪੰਜਾਬ 'ਚ ਬਣਨੀ ਚਾਹੀਦੀ ਹੈ?
ਪੰਜਾਬ ਇੱਦਾਂ ਸਰਕਾਰ ਉਹ ਬਣੇ ਜਿਹੜਾ ਬੰਦਾ ਕੋਈ ਗਰੀਬਾਂ ਦੇ ਵੈਲਫੇਅਰ ਬਾਰੇ ਸੋਚੇ ਜੀ, ਜਿਹੜਾ ਵਿਕਾਸ ਕੰਮ, ਜਿਹੜਾ ਵਿਕਾਸ ਕਰੇ ਉਹ ਸਰਕਾਰ ਬਣਨੀ ਚਾਹੀਦੀ। ਸਰਕਾਰ ਕੋਈ ਵੀ ਹੋਵੇ, ਸਾਡਾ ਸਰਕਾਰ ਨਾਲ ਕੀ ਵਾਸਤਾ, ਸਾਨੂੰ ਤਾਂ ਵਿਕਾਸ ਚਾਹੀਦਾ, ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਹੈ।
ਨਹੀਂ ਨਹੀਂ ਸਿੱਧੂ ਸਾਹਿਬ ਵੱਲੋਂ ਕਿਹਾ ਜਾ ਰਿਹਾ ਜੀ ਮੈਂ ਨਵਾਂ ਪੰਜਾਬ ਮਾਡਲ ਲੈ ਕੇ ਆ ਰਿਹਾ ਵਾਂ, ਕੇਜਰੀਵਾਲ ਵੱਲੋਂ ਕਿਹਾ ਜਾ ਰਿਹਾ ਮੈਂ ਬੱਤੀ ਫ੍ਰੀ ਕਰ ਦੇਵਾਂਗਾ, ਬਾਕੀ ਹੋਰ ਵੀ ਉਮੀਦਵਾਰ ਨੇ ਵੱਡੇ ਵੱਡੇ ਵਾਅਦੇ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਵਾਅਦਿਆਂ ਨੂੰ?
ਉਹ ਨਹੀਂ, ਸਿੱਧੂ ਕੇਜਰੀਵਾਲ ਵਾਲੇ ਜੇ ਦਿੱਲੀ ਦਿੱਲੀ ਦਾ ਸਾਰਾ ਰਕਬਾ ਦਾ ਪੰਜਾਹ ਕਿਲੋਮੀਟਰ ਦਾ ਸਾਰੀ ਦਿੱਲੀ ਦਾ, ਤੇ ਪੰਜਾਬ ਦਾ ਰਕਬਾ ਜਿਹੜਾ ਹੈਗਾ ਤਿੰਨ ਸੌ ਪਚਵੰਜਾ ਕਿਲੋਮੀਟਰ ਦਾ, ਦਿੱਲੀ ਦਾ ਮੁਕਾਬਲਾ ਪੰਜਾਬ ਨਾਲ ਕਿੱਦਾਂ ਕਰ ਲੋਗੇ? ਉਹ ਤੇ ਬਿਲਕੁਲ ਝੂਠੇ ਜੀ, ਬਿਲਕੁਲ ਲਾਲੀਪੋਪੇ ਜੀ, ਬਿਲਕੁਲ।
ਨਹੀਂ, ਉਹਨਾਂ ਦੇ ਵਾਅਦਿਆਂ ਨੂੰ ਕਿਵੇਂ ਦੇਖਦੇ ਹੋ ਜਿਹੜੇ ਵਾਅਦੇ ਕੀਤੇ ਜਾ? ਤੇ ਜੇ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਜਿਹੜਾ ਦੱਸਦੇ ਨੇ ਪੰਜਾਬ ਮਾਡਲ ਬਾਰੇ ਬਹੁਤ ਉਹਨਾਂ ਵੱਲੋਂ ਸਟੇਜਾਂ ਤੇ ਪ੍ਰਚਾਰ ਕੀਤਾ ਜਾ ਰਿਹਾ,
ਉਹਦਾ ਤੇ ਉਹਦਾ ਤੇ ਸਟੈਂਡ ਹੀ ਕੋਈ ਨਾ, ਉਹ ਜਿੱਥੇ ਖਾਂਦਾ ਉੱਥੇ ਹੱਕਦਾ, ਉਹਦੀ ਉਹਦੀ ਕਿਹੜੀ ਗੱਲ ਆ, ਉਹਦਾ ਤਾਂ ਬਾਹਰ ਹੀ ਕੋਈ ਨਹੀਂ, ਉਹਨੇ ਕੀ ਕਹਿਣਾ ਤੇ ਉਹਨੇ ਕਿਹਨੂੰ ਕੀ ਬੋਲ ਦੇਣਾ ਉਹਦੇ।
ਜਿਹਨੇ ਬੜੀ ਇੱਛਾ ਰੱਖਦੇ ਨੇ ਪੰਜਾਬ ਦੇ ਮੁੱਖ ਮੰਤਰੀ ਬਣਨ ਦੀ, ਨਵੇਂ ਮੁੱਖ ਮੰਤਰੀ ਦੇ ਰੂਪ ਵਿੱਚ ਆਪਣੇ ਆਪ ਨੂੰ ਦੇਖਦੇ ਨੇ।
ਨਹੀਂ, ਮੁੱਖ ਮੰਤਰੀ ਤਾਂ ਮੈਂ ਵੀ ਇੱਛਾ ਮੈਂ ਵੀ ਰੱਖਦਾ ਜੀ, ਇੱਛਾ ਮੈਂ ਵੀ ਰੱਖਦਾ ਕਿ ਮੈਂ ਮੁੱਖ ਮੰਤਰੀ ਬਣ ਜਾ, ਪਰ ਚੁਣਨਾ ਲੋਕਾਂ ਨੇ ਹੀ ਆ।
ਨਹੀਂ ਫਿਰ ਕਿਹੜੀ ਪਾਰਟੀ ਨੂੰ ਲੈ ਕੇ ਤੁਹਾਨੂੰ ਲੱਗਦਾ ਵੀ ਪੰਜਾਬ ਦਾ ਭਵਿੱਖ ਜਿਹੜਾ ਸੁਰੱਖਿਅਤ ਹੋਏਗਾ?
ਕੋਈ ਬੰਦਾ ਗੱਲ ਕੇ ਖੁਸ਼ ਨਹੀਂ ਗਾ ਜੀ, ਕੋਈ ਬਦਲ ਲੋਕੀ ਬਦਲ ਚਾਹੁੰਦੇ ਆ ਜੀ।
ਤੇ ਬਦਲ ਦੇ ਰੂਪ ਚ ਕਿਹਨੂੰ ਵੇਖਦੇ ਹੋ? ਰਵਾਇਤੀ ਪਾਰਟੀਆਂ ਨੇ ਇੰਨੇ ਚਿਰ ਤੱਕ ਕੰਮ ਕੀਤਾ ਹੈ ਤੇ ਹੁਣ ਜਿਹੜਾ ਤੀਸਰੇ ਬਦਲ ਚ ਕਿਹਨੂੰ ਦੇਖਦੇ?
ਆਪ ਪਾਰਟੀ ਜੀ। ਤੀਸਰੇ ਮਤਲਬ ਜਿਹੜੇ ਇੱਕ ਸੌ ਗਿਆਰਾਂ ਦਸਾਂ ਦਿਨਾਂ 'ਚ ਕੰਮ ਕੀਤੇ ਚੰਨੀ ਸਰਕਾਰ ਨੇ, ਉਹਦਾ ਸ਼ਲਾਘਾਯੋਗ ਹੈ ਜੀ। ਦੁਬਾਰਾ ਫਿਰ ਚੰਨੀ ਸਰਕਾਰ ਹੀ ਬਣਨੀ ਚਾਹੀਦੀ ਹੈ।
ਠੀਕ ਹੈ ਜੀ। ਤੇ ਤੀਸਰੇ ਬਦਲ ਬਦਲ ਦੇ ਹਿਸਾਬ ਨਾਲ ਕਿਹਨੂੰ ਦੇਖਦੇ ਹੋ? ਤੇ ਰਵਾਇਤੀ ਪਾਰਟੀਆਂ ਨੇ ਪਹਿਲਾਂ ਕਾਂਗਰਸ, ਅਕਾਲੀ ਦਲ।
ਫਿਰ ਆਪ ਪਾਰਟੀ, ਫਿਰ ਆਪ ਪਾਰਟੀ ਆ, ਉਹ ਕਰਕੇ ਵੇਖ ਲਵੇ। ਬਾਕੀ ਤਾਂ ਅਸੀਂ ਹੁਣ ਸਾਡੀ ਉਮਰ ਪੈਂਹਠ ਛਿਆਹਠ ਸਾਲ ਹੋ ਗਈ, ਬਾਕੀ ਤਾਂ ਅਸੀਂ ਦੋਨੋਂ ਪਾਰਟੀਆਂ ਵੇਖ ਲਈਆਂ। ਨਹੀਂ ਲਿਆ ਦਿਲ ਕਦੇ ਅਕਾਲੀ ਆਏ ਤੇ ਬੀਜੇਪੀ ਆਏ, ਕਾਂਗਰਸ ਆਈ ਆ, ਹੁਣ ਤੀਜੀ ਪਾਰਟੀ ਜਿਹੜੀ ਆਪ ਪਾਰਟੀ, ਉਹਦਾ ਉਹਦੇ ਲੋਕੀ ਵੀ ਕਰਕੇ ਵੇਖ ਵੀ ਇਹ ਕੀ ਮੱਗ ਮਾਰਦੀ ਹੈ ਜੀ ਇਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਅੰਮ੍ਰਿਤਸਰ ਨਿਵਾਸੀ ਸ਼ਿਵਨਾਥ ਜੀ, ਜਿਨ੍ਹਾਂ ਨੇ ਦੱਸਿਆ ਏ ਵੀ ਰਵਾਇਤੀ ਪਾਰਟੀਆਂ ਨੇ ਦਸ ਸਾਲ ਰਾਜ ਕੀਤਾ ਹੈ, ਲੇਕਿਨ ਇੱਕ ਸੌ ਗਿਆਰਾਂ ਦਿਨਾਂ ਦਾ ਜਿਹੜਾ ਕਾਰਜਕਾਲ ਸੀ ਚਰਨਜੀਤ ਸਿੰਘ ਚੰਨੀ ਦਾ, ਉਹਨਾਂ ਨੇ ਬੜੇ ਵਧੀਆ ਕੰਮ ਕੀਤੇ ਨੇ। ਲੇਕਿਨ ਪੰਜਾਬ ਜਿਹੜਾ ਉਹ ਤੀਸਰਾ ਬਦਲ ਦੇ ਚਾਹੁੰਦਾ ਹੈ। ਦੋ ਰਵਾਇਤੀ ਪਾਰਟੀਆਂ ਨੂੰ ਕਾਫੀ ਦੇਰ ਤੋਂ ਦੇਖ ਰਹੇ ਸਾਂ, ਲੇਕਿਨ ਤੀਸਰੇ ਬਦਲ ਦੇ ਵਿੱਚ ਪੰਜਾਬ ਦਾ ਸੁਰੱਖਿਅਤ ਭਵਿੱਖ ਦੇਖਦੇ ਨੇ। ਤੇ ਗੱਲਬਾਤ ਕਰਾਂਗੇ ਹੋਰ ਵੀ ਸ਼ਹਿਰ ਵਾਸੀਆਂ ਨਾਲ। ਆਪਣਾ ਨਾਂ ਦੱਸ ਕੇ ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਸੁਰਿੰਦਰ ਕੌਰ, ਭਾਰਤ ਨਗਰ।
ਗੱਲ ਕਰੀਏ ਤੇ ਪੰਜਾਬ ਵਿੱਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਵਾ, ਹਰ ਸਿਆਸੀ ਪਾਰਟੀ, ਹਰ ਸਿਆਸੀ ਆਗੂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ, ਤੇ ਲੇਕਿਨ ਤੁਸੀਂ ਕਿਸ ਉਮੀਦਵਾਰ ਨੂੰ ਸਹੀ ਮੰਨਦੇ ਹੋ, ਕਿਸੇ ਚੰਗੀ ਸਰਕਾਰ ਨੂੰ ਕਿਹਨੂੰ ਮੰਨਦੇ ਹੋ ਵੀ ਕਿਹੜੀ ਪਾਰਟੀ ਸਰਕਾਰ ਹੋਣੀ ਚਾਹੀਦੀ?
ਨਵੀਂ ਸਰਕਾਰ ਆਉਣੀ ਚਾਹੀਦੀ ਕੋਈ, ਨਵੀਂ ਆਉਣੀ ਚਾਹੀਦੀ ਹੈ।
ਹਾਂਜੀ,
ਪਹਿਲੇ ਵਾਲੀ ਨੇ ਕੁਛ ਨਹੀਂ ਕੀਤਾ।
ਨਵੀਂ ਕਿਹੜੀ? ਨਹੀਂ, ਨਵੀਂ ਦੇ ਕਿਹਦੇ ਉੱਤੇ ਤੁਹਾਨੂੰ ਲੱਗਦਾ ਵੀ ਪਾਰਟੀ ਸਹੀ ਹੈ?
ਕੇ ਕੇ ਕੇਜਰੀਵਾਲ ਨੂੰ ਆਉਣਾ ਚਾਹੀਦਾ, ਆਪ ਸਰਕਾਰ ਆਉਣੀ ਚਾਹੀਦੀ।
ਨਹੀਂ, ਆਮ ਪਾਰਟੀ ਹੀ ਕਿਉਂ?
ਨਾ ਕਾਂਗਰਸ ਨੇ ਕੁਝ ਕੀਤਾ, ਨਾ ਦੂਸਰੇ ਨੇ ਕੀਤਾ।
ਹੂੰ ਨਹੀਂ, ਕਿਤੇ ਨਾ ਕਿਤੇ ਲੱਗਦਾ ਪੰਜਾਬ 'ਚ ਤੀਸਰੇ ਬਦਲ ਦੀ ਲੋੜ ਹੈ।
ਹਾਂਜੀ ਹਾਂਜੀ।
ਹਰ ਇੱਕ ਬੰਦੇ ਦੇ ਉੱਪਰ ਰਵਾਇਤੀ ਪਾਰਟੀਆਂ ਨੂੰ ਲੈ ਕੇ ਦਸ ਸਾਲ ਦੀ ਜਿਹੜੀ ਉਹਨਾਂ ਨੇ ਰਾਜ ਕੀਤਾ, ਪੰਦਰਾਂ ਸਾਲ ਰਾਜ ਕੀਤਾ, ਉਹਨੂੰ ਲੈ ਕੇ ਹੁਣ ਬਦਲ ਦੀ ਉਮੀਦ ਜਿਹੜੀ ਜਾਗ ਰਹੀ ਵੀ ਬਦਲ ਚਾਹੁੰਦਾ ਹਰ ਪੰਜਾਬ ਦੇ ਵਿੱਚ ਜਿਹੜਾ ਵਾ, ਹਰ ਵੋਟਰ ਬਦਲ ਚਾਹ ਰਿਹਾ ਵਾ। ਹੋਰ ਵੀ ਸਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ, ਗੱਲਬਾਤ ਕਰਾਂਗੇ ਵੀ ਆਖਰ ਦੋ ਹਜ਼ਾਰ ਬਾਈ ਦੀ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਹੜੀ ਸਰਕਾਰ ਨੂੰ ਜਿਹੜੀ ਪ੍ਰੈਫਰੈਂਸ ਦਿੰਦੇ ਹੋ?
ਦੇਖੋ ਜੀ, ਪੰਜਾਬ ਦੀ ਬਦਕਿਸਮਤੀ ਬਹੁਤ, ਜਿੰਨੀ ਵਾਰੀ ਸਰਕਾਰ ਬਣਦੀ ਪੰਜਾਬ 'ਚ ਤੇ ਉਹ ਤੋਂ ਆਪੋਜੀਟ ਸਰਕਾਰ ਸੈਂਟਰ 'ਚ ਬਣਦੀ ਹੈ। ਜਦ ਕਿ ਫਾਇਦਾ ਤਾਂ ਹੀ ਹੋਏਗਾ ਜੇ ਸੈਂਟਰ 'ਚ ਉਹ ਸਰਕਾਰ ਹੋਵੇ ਤੇ ਪੰਜਾਬ 'ਚ। ਇਹਦੇ ਵਿੱਚ ਬੀਜੇਪੀ ਆਪ ਦਾ ਨਹੀਂ ਹੈਗਾ। ਲੋਕ ਪੰਜਾਬ ਦੇ ਹਮੇਸ਼ਾ ਹੀ ਉਲਟ ਚੱਲਦੇ ਜੀ ਤੇ ਹਰ ਵਾਰੀ ਪੰਜਾਬ ਪਿੱਛੇ ਰਹਿ ਜਾਂਦਾ। ਹੁਣ ਮੋਦੀ ਜੀ ਆਏ, ਉਹ ਕੁਛ ਨਾ ਕੁਛ ਦੇ ਕੇ ਹੀ ਜਾਣਾ ਸੀ ਉਹਨਾਂ ਨੇ, ਤੇ ਬਹੁਤ ਤਗੜਾ ਨੁਕਸਾਨ ਦਾ ਪੰਜਾਬ ਦਾ ਕਰਾ ਲਿਆ ਲੋਕਾਂ ਨੇ। ਇਸ ਕਰਕੇ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਉਹ ਪੰਜਾਬ 'ਚ ਹੋਣੀ ਚਾਹੀਦੀ ਭਾਵੇਂ।
ਨਹੀਂ, ਪੰਜਾਬ ਸਰਕਾਰ ਦਾ ਕਹਿਣਾ ਹੈ ਵੀ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਪੂਰੇ ਸੀ, ਲੇਕਿਨ ਕਿਤੇ ਨਾ ਕਿਤੇ ਕੁਰਸੀਆਂ ਖਾਲੀਆਂ ਵੇਖ ਕੇ ਉਹ ਗਏ ਨੇ, ਤੇ ਉਹਦਾ ਬਲੇਮ ਜਿਹੜਾ ਪੰਜਾਬ ਸਰਕਾਰ ਤੇ ਨਹੀਂ ਲਾਉਣਾ ਚਾਹੀਦਾ।
ਉਹ ਨਹੀਂ ਜੀ, ਸਾਰੀ ਆਪੋ ਆਪਣੀ ਰਾਜਨੀਤੀ ਕਰ ਰਹੇ ਪਏ ਜੀ। ਇਹ ਇੰਟੈਲੀਜੈਂਸ ਜਿਹੜੀਆਂ ਕੰਪਨੀਆਂ ਸਾਰੀਆਂ ਸੈਂਟਰ ਗੌਰਮੈਂਟ ਦੀਆਂ, ਉਹ ਕਿਸਾਨਾਂ ਦੇ ਵਿੱਚ ਵੀ ਸੀ, ਹਰ ਜਗ੍ਹਾ ਹੀ ਉਹਨਾਂ ਨੂੰ ਸਾਰਾ ਪਤਾ ਹੁੰਦਾ ਕੀ ਹੋ ਰਿਹਾ। ਇਹ ਫਾਲਤੂ ਗੱਲਾਂ ਜੀ, ਇਹ ਗੱਲਾਂ।
ਜਿਹਨੇ ਕਿਸ ਤਰ੍ਹਾਂ ਦੇਖਦੇ ਪੰਜਾਬ 'ਚ ਕਿਹੜੀ ਸਰਕਾਰ ਹੋਣੀ ਚਾਹੀਦੀ ਜਿੰਨਾ ਪੰਜਾਬ ਦੇ ਲੋਕਾਂ ਦਾ ਭਵਿੱਖ ਜਿਹੜਾ ਸੁਰੱਖਿਅਤ ਹੋਵੇ?
ਮੈਂ ਤੁਹਾਨੂੰ ਕਿਹਾ ਪੰਜਾਬ ਦੀ ਬਦਕਿਸਮਤੀ ਹੈ। ਮੈਂ ਤੁਹਾਨੂੰ ਕਿਹਾ ਸਿੱਧਾ ਹੀ ਕਹਿਣ ਦੀ ਲੋੜ ਨਹੀਂ, ਸੈਂਟਰ ਦੇ ਵਿੱਚ ਜਿਹੜੀ ਸਰਕਾਰ ਉਹ ਪੰਜਾਬ 'ਚ ਹੋਣੀ ਚਾਹੀਦੀ, ਫਿਰ ਫਾਇਦਾ ਪੰਜਾਬ ਨੂੰ ਮਿਲੇਗਾ। ਉਹ ਵੇਖੋ ਯੂਪੀ ਦੇ ਵਿੱਚ ਸਰਕਾਰ ਹੈ ਯੋਗੀ ਦੀ, ਸਭ ਤੋਂ ਜ਼ਿਆਦਾ ਫਾਇਦਾ ਕਿ ਯੂਪੀ ਨੂੰ ਮਿਲ ਰਿਹਾ, ਗੁਜਰਾਤ ਨੂੰ ਮਿਲ ਰਿਹਾ, ਪੰਜਾਬ ਪਿਛੜ ਗਿਆ ਬਿਲਕੁਲ। ਹਰਿਆਣੇ ਦੀ ਸਰਕਾਰ ਹੈ, ਹਰਿਆਣੇ 'ਚ ਬਹੁਤ ਫਾਇਦਾ ਮਿਲ ਰਿਹਾ।
ਪੰਜਾਬ ਨੂੰ ਤੇ ਉਹ ਗ੍ਰਾਂਟ ਜਿਹੜੀ ਮਿਲਣੀ ਮਿਲਣੀ ਹੈ, ਪਰਸਨਲ ਤੌਰ ਤੇ ਨਹੀਂ ਕੋਈ ਲੈ ਕੇ ਆ ਸਕਦੀ ਗੌਰਮੈਂਟ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank.
ਕੀ ਨਾਂ ਕੀ ਸਰ ਆਪਣਾ?
ਹੋ ਗਿਆ ਹੋ ਗਿਆ ਬੰਦ ਬੜਾ ਇਹ ਕਹਿੰਦਾ ਜੀ।
ਆਪਣਾ ਨਾਂ ਦੱਸ ਕੇ ਜੀ, ਕਿੱਥੋਂ ਦੇ ਰਹਿਣ ਵਾਲੇ ਆਪਾਂ?
ਹਾਂ, ਪ੍ਰਦੀਪ ਗੁਪਤਾ, ਅੰਮ੍ਰਿਤਸਰ ਦੇ ਲੋਕਲ ਰਹਿਣ ਵਾਲਾ ਮੈਂ।
ਗੱਲ ਕਰੀਏ ਤੇ ਪੰਜਾਬ 'ਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਆ ਰਹੀਆਂ ਨੇ, ਕਿਸ ਉਮੀਦਵਾਰ ਨੂੰ, ਕਿਸ ਪਾਰਟੀ ਨੂੰ ਪੰਜਾਬ ਦੇ ਭਵਿੱਖ ਵਾਸਤੇ ਸਹੀ ਮੰਨਦੇ ਹੋ?
ਦੇਖੋ ਸਰ, ਉਹ ਤਾਂ ਠੀਕ ਹੈ, ਡਿਪੈਂਡ ਕਰਦਾ ਜੀ ਲੋਕਾਂ ਦੇ ਉੱਪਰ। ਲੋਕੀ ਸਿਆਣੇ ਹੋ ਚੁੱਕੇ ਨੇ ਹੁਣ, ਬਹੁਤ ਜ਼ਿਆਦਾ ਸਿਆਣੇ ਹੋ ਚੁੱਕੇ ਨੇ, ਐਸੀ ਗੱਲ ਨਹੀਂ ਹੈ। ਖੈਰ, ਲੋਕੀ ਆਪਣਾ ਫਾਇਦਾ ਸੋਚਣਗੇ, ਆਪਣਾ ਫਾਇਦਾ ਪਹਿਲਾਂ ਸੋਚਣਗੇ ਲੋਕੀ ਆਪਣਾ, ਪੜ੍ਹੇ ਲਿਖੇ ਲੋਕ ਨੇ। ਤੇ ਦੇਖੋ ਹੁਣ ਬਾਕੀ ਕਹਿੰਦੇ ਨਾ ਮੋਦੀ ਸਾਹਿਬ ਉੱਥੇ ਆਏ ਤੇ ਸੀਟਾਂ ਖਾਲੀ ਸੀਗੀਆਂ, ਉਹ ਤਾਂ ਵਾਪਸ ਚਲੇ ਗਏ। ਮੈਂ ਕਹਿੰਦਾ ਜੇ ਸੀਟਾਂ ਖਾਲੀ ਸੀਗੀਆਂ ਤਾਂ ਉਹਨਾਂ ਨੂੰ ਆਉਣ ਦਿੰਦੇ, ਪਤਾ ਲੱਗਦਾ ਆ ਕਿ ਉਹਨਾਂ ਨੂੰ ਆਪਣੀ ਔਕਾਤ ਦਾ ਵੀ ਇੱਥੇ ਸੀਟਾਂ ਖਾਲੀ ਪਈਆਂ, ਸਾਡੀ ਕੀ, ਸਾਡੇ ਇੱਥੇ ਕੀ, ਸਾਡੇ ਇੱਥੇ ਕੀ, ਕਿੰਨੀ ਸਾਡੀ ਚੱਲ ਚੱਲਦੀ ਇੱਥੇ, ਉਹਨਾਂ ਨੂੰ ਧਿਆਨ ਦਿੰਦੇ, ਪਤਾ ਚੱਲਦਾ ਉੱਥੇ। ਤੇ ਇਹ ਤਾਂ ਗਲਤ ਹੋਇਆ ਵੀ ਵਾਪਸ ਵਾਪਸ ਭੇਜਤਾ ਉਹਨਾਂ ਨੂੰ। ਤੇ
ਇਹਨੇ ਬੜੇ ਬੜੇ ਵੱਡੇ ਪੈਕੇਜ ਦੀ ਅਨਾਉਂਸਮੈਂਟ ਕੀਤੀ ਜਾ ਰਹੀ ਸੀ ਵੀ ਕਰੋੜਾਂ ਰੁਪਇਆ ਦੇ ਪੈਕੇਜ ਜਿਹੜੇ ਪੰਜਾਬੀਆਂ ਨੂੰ ਦਿੱਤੇ ਜਾਣਗੇ। ਉਹ ਜਿਹੜੀ ਰੈਲੀ ਹੈ ਜਿਹੜੀ ਮੁਲਤਵੀ ਹੋ ਜਾਂਦੀ ਨੇ, ਪੈਕੇਜ ਦੀ ਗੱਲ ਵੀ ਮੁਲਤਵੀ ਹੋ ਗਈ ਹੈ, ਤੇ ਕਿਤੇ ਨਾ ਕਿਤੇ ਲੋਕ ਜਿਹੜੇ ਉਹਨਾਂ ਨੂੰ ਪਸੰਦ ਨਹੀਂ ਕਰਦੇ ਬੀਜੇਪੀ ਦੇ ਪੰਜਾਬ ਦੇ ਵਿੱਚ।
ਨਹੀਂ ਨਹੀਂ ਪਸੰਦ ਦੀ ਗੱਲ ਨਹੀਂ, ਮੋਦੀ ਜੀ ਨੂੰ, ਮੋਦੀ ਜੀ ਬੜੇ ਬੜੇ ਦੇਖੋ ਤੁਸੀਂ WhatsApp ਤੇ ਕਿੰਨੇ ਕਿੰਨੇ ਉਹਨਾਂ ਦੇ ਉਹਨਾਂ ਦੇ ਬਾਰੇ, ਉਹਨਾਂ ਦੇ ਫੇਵਰ 'ਚ ਕਿੰਨੇ ਮੈਸੇਜ ਆਉਂਦੇ ਪਏ ਆ ਮੋਦੀ ਜੀ ਦੇ ਬਾਰੇ। ਸਾਰੇ ਉਹਨਾਂ ਪਿੱਛੇ ਉਹ ਕਹਿੰਦੇ ਬੜਾ ਨੁਕਸਾਨ ਹੋਇਆ ਪੰਜਾਬ ਦਾ, ਮੋਦੀ ਸਾਹਿਬ ਵਾਪਸ ਚਲੇ ਗਏ ਇੱਥੋਂ ਆ ਕੇ, ਤੇ ਨੁਕਸਾਨ ਤਾਂ ਹੈ ਹੀ ਜੀ। ਦੇਖੋ
ਨਹੀਂ ਨਹੀਂ ਲੋਕੀ ਪਸੰਦ ਨਹੀਂ ਕਰਦੇ ਤਦ ਕੁਰਸੀਆਂ ਖਾਲੀ ਹੀ ਜਾਂ ਸੁਰੱਖਿਆ ਪ੍ਰਬੰਧਾਂ ਦੀ ਕਮੀ ਕਰਕੇ ਵਾਪਸ ਗਏ ਨੇ ਉਹ।
ਨਹੀਂ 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 ਐਸੀ ਗੱਲ ਨਹੀਂ ਸੀ। ਲੋਕੀ ਠੀਕ ਹੈ, ਲੋਕ ਕੁਰਸੀ ਖਾਲੀ ਸੀਗੇ, ਮੈਂ ਕਹਿੰਦਾ ਲੋਕੀ ਪਸੰਦ ਨਹੀਂ ਸੀ ਕਰਦੇ, ਕੁਰਸੀ ਖਾਲੀ ਸੀਗੀਆਂ, ਘੱਟੋ ਆਉਣ ਤਾਂ ਦਿੰਦੇ ਉਹ, ਉਹਨਾਂ ਨੂੰ ਆਉਣ ਤਾਂ ਦਿੰਦੇ, ਆ ਕੇ ਪਤਾ ਚੱਲਦਾ ਵੀ ਲੋਕੀ ਮੈਨੂੰ ਪਸੰਦ ਨਹੀਂ ਕਰਦੇ ਪਏ, ਸਾਡੇ 'ਚ ਕੀ ਕਮੀ ਹੈ, ਅਸੀਂ ਆਪਣਾ ਆਪ ਨੂੰ ਇੰਪਰੂਵ ਕਰੀਏ, ਜੋ ਵੀ ਹੈ ਬੀਜੇਪੀ ਵਾਲੇ ਕਹਿੰਦੇ ਸੀ ਜੀ। ਠੀਕ ਹੈ ਜੀ, ਇਹੀ ਹੈ ਜੀ ਬਸ।
ਨਹੀਂ ਨਹੀਂ ਭਵਿੱਖ ਕਿਵੇਂ ਦੇਖਦੇ ਹੋ ਪੰਜਾਬ ਦਾ? ਆਉਣ ਵਾਲੀ ਸਰਕਾਰ ਕਿਹੜੀ ਹੋਣੀ ਚਾਹੀਦੀ ਪੰਜਾਬ 'ਚ?
ਆਲੇ ਸਰਕਾਰ ਦੇਖੋ ਜੀ, ਵੈਸੇ ਤਾਂ ਆਪ ਵਾਲੇ ਇੱਕ ਵਾਰੀ ਹੈ, ਆਪ ਵਾਲੇ ਕਹਿੰਦੇ ਵੀ ਜੀ ਅਸੀਂ ਆਵਾਂਗੇ ਤੇ ਕੋਈ ਚੇਂਜ ਕਰਾਂਗੇ, ਕੋਈ ਦਿੱਲੀ ਮਾਡਲ ਦੱਸਦੇ ਵੀ ਕੇਜਰੀਵਾਲ ਸਾਹਿਬ, ਬਾਕੀ ਮੌਕਾ ਮਿਲਣਾ ਚਾਹੀਦਾ ਕੇਜਰੀਵਾਲ ਸਾਹਿਬ ਨੂੰ।
ਨਹੀਂ, ਸਿੱਧੂ ਸਾਹਿਬ ਵੀ ਪੰਜਾਬ ਮਾਡਲ ਬਾਰੇ ਬਹੁਤ ਗੱਲ ਕਰਦੇ ਨੇ, ਹਰ ਸਟੇਜ ਦੇ ਉੱਪਰ ਉਹਨੇ ਪੰਜਾਬ ਮਾਡਲ ਦੀ ਗੱਲ ਕੀਤੀ ਆ ਵੀ ਮੈਂ ਪੰਜਾਬ ਮਾਡਲ ਲੈ ਕੇ ਆਵਾਂਗਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਕਾਂਗਰਸ ਨੂੰ ਪ੍ਰੈਫਰੈਂਸ ਦੇ ਕੇ ਫਿਰ ਵੋਟਾਂ ਪਾਉਣਗੇ।
ਹਾਂਜੀ, ਸਿੱਧੂ ਸਾਹਿਬ ਠੀਕ ਹੈ, ਸਿੱਧੂ ਸਾਹਿਬ ਜੇ ਚੱਲੇਗੀ ਸਿੱਧੂ ਸਾਹਿਬ ਦੀ ਤਾਂ ਬਹੁਤ ਅੱਛਾ ਕੰਮ ਕਰਨਗੇ ਸਿੱਧੂ ਸਾਹਿਬ, ਚੱਲੇਗੀ ਤਾਂ ਹੀ ਹੈ ਸਿੱਧੂ ਸਾਹਿਬ ਦੀ।
ਨਹੀਂ, ਉਹਨਾਂ ਦੇ ਪੰਜਾਬ ਮਾਡਲ ਬਾਰੇ ਤੁਸੀਂ ਜਾਣਦੇ ਕੀ ਹੋ ਵੀ ਜਿਹੜਾ ਉਹ ਬਾਰ-ਬਾਰ ਜਿਹੜੀ ਪੰਜਾਬ ਮਾਡਲ ਦੀ ਗੱਲ ਕਰਦੇ?
ਪੰਜਾਬ ਮਾਡਲ ਠੀਕ ਹੈ, ਉਹਨਾਂ ਦਾ ਹੈ ਪੰਜਾਬ ਮਾਡਲ, ਲੇਕਿਨ ਕੇਜਰੀਵਾਲ ਸਾਹਿਬ ਦਾ ਪੰਜਾਬ ਮਾਡਲ ਜ਼ਿਆਦਾ ਵਧੀਆ। ਉਹ ਦਿੱਲੀ ਮਾਡਲ ਬਣਾਇਆ ਉਹਨਾਂ ਨੇ, ਲੋਕੀ ਉਹਨਾਂ ਦਿੱਲੀ ਵੱਲ ਦੇਖਦੇ ਪਏ ਆ। ਲੈ ਪੰਜਾਬ ਦਾ ਤੇ ਗੱਲਾਂ ਹੀ ਆ ਸਾਰੀਆਂ ਹਲੇ ਤਾਂ ਪੰਜਾਬ ਦੀਆਂ ਤੇ।
ਨਹੀਂ ਨਹੀਂ ਪੰਜਾਬ ਦੀ ਰਾਜਨੀਤੀ ਦਿੱਲੀ ਦੀ ਰਾਜਨੀਤੀ ਵਿੱਚ ਬਹੁਤ ਫਰਕ ਹੈ, ਉੱਥੋਂ ਦੇ ਲੋਕਾਂ ਦੀ ਸਮਝ 'ਚ ਸੋਚ 'ਚ ਬੜਾ ਫਰਕ ਹੈ ਕਿ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਅਪਣਾਉਣਗੇ, ਪੰਜਾਬ ਦੇ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਅਪਣਾਉਣਗੇ ਜੀ?
ਹਾਂ ਦੇਖੋ ਜੀ, ਦਸਵੀਂ ਇਹਨੂੰ ਪੁੱਛੇ ਤਾਂ ਬਾਕੀ। ਹਾਂ ਬਿਲਕੁਲ ਜੀ, ਹਾਂ ਫੇਵਰ ਚ ਹੈ ਲੋਕ ਪੰਜਾਬ, ਕੇਜਰੀਵਾਲ ਦੇ ਫੇਵਰ ਚ ਹੈ ਲੋਕ ਇੱਥੇ। ਹਾਂ ਕਿ ਆਪਣੇ ਲੋਕੀ ਹੈ ਨੇ ਉਹਦੇ ਕਹਿੰਦੇ ਵੀ ਚਲੋ ਇੱਕ ਵਾਰੀ ਮੌਕਾ ਮਿਲਣਾ ਚਾਹੀਦਾ ਇਹਨਾਂ ਨੂੰ, ਦੇਖਣਾ ਚਾਹੀਦਾ ਇਹਨਾਂ ਨੂੰ, ਦੇਖਣਾ ਚਾਹੀਦਾ। ਸੱਤਰ ਸਾਲ ਹੋ ਗਏ ਨੇ, ਬਾਕੀ ਇਹਨਾਂ ਨੂੰ ਮੌਕਾ ਦਿੰਦੇ ਆ, ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਹਾਂਜੀ ਸਰ, ਆਪਣਾ ਨਾਂ ਦੱਸ ਦਿਓ ਜੀ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆਪਾਂ ਜੀ?
ਆ ਮੇਰਾ ਨਾਮ ਬਿੱਟੂ ਹੈ ਜੀ, ਨਿਰ- ਨਿਰਮਲ ਸਿੰਘ ਬਿੱਟੂ, ਸੁਲਤਾਨਵਿੰਡ ਗੇਟ ਤੋਂ।
ਗੱਲ ਕਰੀਏ ਤੇ ਪੰਜਾਬ 'ਚ ਚੋਣਾਂ ਦਾ ਜਿਹੜਾ ਮਾਹੌਲ ਗਰਮਾਇਆ, ਮੌਸਮ ਚਾਹੇ ਠੰਡਾ ਲੇਕਿਨ ਰਾਜਨੀਤੀ ਪੂਰੀ ਗਰਮਾਈ ਹੋਈ ਹੈ।
ਪੂਰੀ ਗਰਮ ਹੈ ਜੀ, ਪੂਰੀ ਗਰਮ ਹੈ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਨੂੰ, ਕਿਹੜੀ ਸਰਕਾਰ ਦੀ, ਕਿਹੜੀ ਪਾਰਟੀ ਦੀ ਇਸ ਵੇਲੇ ਬਹੁਤ ਜ਼ਿਆਦਾ ਲੋੜ ਹੈ?
ਦੇਖੋ ਜੀ, ਇਸ ਟਾਈਮ ਕਾਂਗਰਸ ਨੂੰ ਵੀ ਲੋਕਾਂ ਨੇ ਮੌਕਾ ਦਿੱਤਾ ਸੀ ਤੇ ਬੀਜੇਪੀ ਨੂੰ ਵੀ। ਹੁਣ ਐਤਕੀ ਲੋਕਾਂ ਦਾ ਮਨ ਹੈਗਾ ਆਪ ਪਾਰਟੀ ਨੂੰ ਮੌਕਾ ਦੇਣ ਦਾ। ਉਹ ਕਹਿੰਦੇ ਉਹਨਾਂ ਨੇ ਨਵੀਂ ਪਾਰਟੀ ਆਏਗੀ, ਦੇਖੋ ਕੀ ਕਰਦੀ ਹੈ ਉਹ।
ਹਲਕਾ ਦੱਖਣੀ ਪੈਂਦਾ ਤੁਹਾਡਾ।
ਹਾਂਜੀ ਹਾਂਜੀ।
ਗੱਲ ਕਰੀਏ ਤੇ ਜਿਹੜੇ ਤੁਹਾਡੇ ਮੌਜੂਦਾ ਕੌ ਵਿਧਾਇਕ ਨੇ, ਕਿੰਨਾ ਕੁ ਵਿਕਾਸ ਤੁਹਾਡੇ ਹਲਕੇ 'ਚ ਹੋਇਆ?
ਹੂੰ।
ਨਾਰਮਲ ਹੀ ਹੈ, ਕੋਈ ਜ਼ਿਆਦਾ ਨਹੀਂ ਹੈ।
ਨਹੀਂ, ਕਿੰਨਾ ਕੁ ਕੰਮ ਹੋਇਆ ਤੁਹਾਡੇ ਵੇਖਣ 'ਚ, ਕਿੰਨਾ ਕੁ ਆਇਆ?
ਨਾਰਮਲ ਹੀ ਹੈ। ਹੁਣ ਮੈਂ ਤੇ ਦੇਖੋ ਸ਼ਾਪ ਤੇ ਬੈਠੀ ਦਾ, ਸ਼ਾਪ ਤੋਂ ਘਰ, ਉਹੀ ਨਾਰਮਲ ਹੀ ਕਹਿ ਸਕਦੇ ਆ ਬਿਲਕੁਲ।
ਮੇਨ ਮੁੱਦਾ ਮੁੱਦਾ ਜਿਹੜਾ ਤੁਹਾਡੀ ਵਾਰਡ ਦਾ, ਤੁਹਾਡੇ ਹਲਕੇ ਦੇ ਮੇਨ ਮੁੱਦੇ ਕੀ ਆ ਵੀ ਜਿਹੜੇ ਤੁਹਾਨੂੰ ਲੱਗਦਾ ਹਜੇ ਤੱਕ ਪੂਰੇ ਨਹੀਂ ਹੋਏ?
ਦੇਖੋ ਜੀ, ਉਹਨਾਂ ਦਾ ਜਿਹੜੇ ਬੰਦ ਸੀਵਰ ਅਜੇ ਤੱਕ ਉਹ ਨਹੀਂ ਖੁੱਲ੍ਹੇ ਜੇ। ਉਹ ਕੰਪਲੇਨ ਦਈ ਦੀ ਹੈ, ਉਹ ਕਹਿੰਦੇ ਆ ਰਹੇ ਹੈ ਜੀ, ਜਾ ਰਹੇ ਹੈ। ਪਾਣੀ ਦੀ ਪ੍ਰੋਬਲਮ ਹੈ, ਸੀਵਰ ਦੀ ਪ੍ਰੋਬਲਮ ਹੈ। ਬਸ ਸੜਕਾਂ ਤੋਂ ਮੇਨਟੇਨ ਜ਼ਰੂਰ ਰਹਿਣਾ ਥੋੜ੍ਹੀ ਬਹੁਤੀਆਂ ਕੀਤੀਆਂ, ਤਾਂ ਹੀ ਮੈਂ ਕਹਿੰਦਾ ਨੋਰਮਲ ਹੋਇਆ ਵੀ ਉਹ ਬਹੁਤ ਜ਼ਿਆਦਾ ਪ੍ਰੋਗਰੈਸ ਜਿਸ ਤਰ੍ਹਾਂ ਵਾਅਦੇ ਕਰਦੇ ਨੇ, ਇੰਝ ਕਰ ਦਾਂਗੇ, ਉਂਝ ਕਰ ਦਾਂਗੇ, ਉਹ ਗੱਲ ਨਹੀਂ।
ਨਹੀਂ, ਹਲਕਾ ਦੱਖਣੀ ਦਾ ਸਭ ਤੋਂ ਵੱਡਾ ਮੁੱਦਾ ਜਿਹੜਾ ਵਾ ਕੂੜੇ ਦਾ ਡੰਪ ਆ।
ਹੂੰ ਹੂੰ
ਕੀ ਉਹ ਡੰਪ ਦਾ ਮੁੱਦਾ ਤੁਹਾਨੂੰ ਲੱਗਦਾ ਵੀ ਕਿਸੇ ਸਰਕਾਰ ਨੇ ਹੱਲ ਕਰਨ ਦੀ ਕੋਸ਼ਿਸ਼ ਕੀਤੀ?
ਹਾਲ ਦੀ ਘੜੀ ਤਾਂ ਨਹੀਂ ਕੀਤੀ।
ਪ੍ਰੋਬਲਮ ਕਿੰਨੀ ਕੁ ਉਹਨੂੰ ਲੈ ਕੇ, ਸਮੱਸਿਆਵਾਂ ਕਿੰਨੀਆਂ ਕੁ ਆਉਂਦੀਆਂ ਡੰਪ ਨੂੰ ਲੈ ਕੇ?
ਕਾਫੀ ਜ਼ਿਆਦਾ ਹੈਗੀ ਹੈ ਭਾਜੀ। ਡੰਪ ਦੀ ਤਾਂ ਬਹੁਤ ਵੱਡੀ ਪ੍ਰੋਬਲਮ ਹੈ, ਜਿਹੜਾ ਹਰਿਮੰਦਰ ਸਾਹਿਬ ਦੇ ਇਹਨਾਂ ਦੀ ਇੱਕ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਆਉਂਦੀ ਹੈ ਪ੍ਰੋਬਲਮ। ਦੇਖੋ, ਇਹਨਾਂ ਨੂੰ ਸਭ ਤੋਂ ਪਹਿਲਾਂ ਫਸਟ ਆਫ ਆਲ ਉਹ ਹੱਲ ਕਰਨੀ ਚਾਹੀਦੀ। ਲੋਕਾਂ ਦੀ ਆਸਥਾ ਹੈ, ਸ਼ਰਧਾ ਹੈ, ਆਲ ਓਵਰ ਵਰਲਡ 'ਚ ਪਾਪੂਲਰ ਹੈ ਹਰਿਮੰਦਰ ਸਾਹਿਬ, ਅਤੇ ਉਸ ਕਰਕੇ ਚਾਰੇ ਪਾਸੇ ਉੱਥੇ ਇੱਦਾਂ ਗੰਦਗੀ ਦਾ ਢੇਰ ਹੋਏਗਾ ਤਾਂ ਬੜੀ ਮੁਸ਼ਕਿਲ ਪੇਸ਼ ਆਉਂਦੀ ਹੈ ਸ਼ਰਧਾਲੂਆਂ ਨੂੰ ਵੀ, ਉੱਥੋਂ ਰਹਿਣ ਵਾਲੇ ਲੋਕਾਂ ਨੂੰ।
ਸੰਗਤ ਦੇ ਸਾਰੇ ਪਾਸੇ।
ਇਸ ਕਰਕੇ ਚਾਹੀਦਾ ਉਹਨਾਂ ਨੂੰ ਸਭ ਤੋਂ ਪਹਿਲਾਂ ਫਸਟ ਆਫ ਆਲ ਇਹ ਪ੍ਰੋਬਲਮ ਨੂੰ ਸੋਲਵ ਕਰਨਾ।
ਠੀਕ ਹੈ। ਇਹ ਸਨ ਅੰਮ੍ਰਿਤਸਰ ਸ਼ਹਿਰ ਦੇ ਉਹ ਵੋਟਰ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀਆਂ ਵੋਟਾਂ ਦੇ ਵਿੱਚ ਚੌਦਾਂ ਫਰਵਰੀ ਨੂੰ ਵੋਟਾਂ ਪਾ ਕੇ ਨਵੀਂ ਸਰਕਾਰ ਚੁਣੀ, ਤੇ ਉਹਨਾਂ ਦਾ ਕਹਿਣਾ ਹੈ ਵੀ ਜਿਹੜਾ ਹਲਕਾ ਦੱਖਣੀ ਦੇ ਜਿਹੜੇ ਉਮੀਦਵਾਰ ਨੇ, ਹਲਕਾ ਦੱਖਣੀ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਵੀ ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਲੇਕਿਨ ਹਲਕਾ ਦੱਖਣੀ ਦੇ ਵਿੱਚ ਜਿਹੜਾ ਕੂੜੇ ਦਾ ਡੰਪ ਹੈ ਉਹ ਬੜੇ ਸਾਲਾਂ ਤੋਂ ਜਿਹੜਾ ਵਾ ਪ੍ਰੋਬਲਮ ਦਾ ਵਿਸ਼ਾ ਬਣਿਆ ਹੋਇਆ ਹੈ। ਸੱਚਖੰਡ ਹਰਿਮੰਦਰ ਸਾਹਿਬ ਉਸ ਇੱਕ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆਉਂਦਾ ਹੈ ਜਿੱਥੇ ਸੰਸਾਰ ਭਰ ਦੀਆਂ ਸੰਗਤਾਂ ਜਿਹੜੀਆਂ ਆਣ ਕੇ ਨਤਮਸਤਕ ਹੁੰਦੀਆਂ ਨੇ, ਲੇਕਿਨ ਡੰਪ ਦੀ ਪ੍ਰਦੂਸ਼ਿਤ ਹਵਾ ਕਰਕੇ ਕਿਤੇ ਨਾ ਕਿਤੇ ਸਾਰਾ ਮਾਹੌਲ ਜਿਹੜਾ ਪ੍ਰਦੂਸ਼ਿਤ ਹੁੰਦਾ ਤੇ ਲੋਕ ਚਾਹੁੰਦੇ ਨੇ ਵੀ ਘੱਟੋ ਘੱਟ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚੋਂ ਡੰਪ ਨੂੰ ਸਭ ਤੋਂ ਪਹਿਲਾਂ ਚੁੱਕਿਆ ਜਾਵੇ। ਸਾਡੇ ਨਾਲ ਹੋਰ ਵੀ ਵੋਟਰ ਮੌਜੂਦ ਨੇ, ਸ਼ਹਿਰ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਗੱਲਬਾਤ ਕਰਾਂਗੇ ਹੋਰ ਸ਼ਹਿਰ ਵਾਸੀਆਂ ਨਾਲ, ਉਹਨਾਂ ਵੋਟਰਾਂ ਨੇ ਜਿਨ੍ਹਾਂ ਦੋ ਹਜ਼ਾਰ ਬਾਈ ਦੀ ਜਿਹੜੀ ਸਰਕਾਰ ਦੀ ਆ ਵੋਟਾਂ ਪਾ ਕੇ ਸਰਕਾਰ ਨਵੀਂ ਚੁਣੀ ਹੈ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਪਾਰਟੀ ਨੂੰ ਜਿਹੜਾ ਪੰਜਾਬ ਦੇ ਭਵਿੱਖ ਲਈ ਸੁਰੱਖਿਅਤ ਮੰਨਦੇ ਨੇ। ਆਪਣਾ ਨਾਂ ਦੱਸ ਕੇ ਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ ਆਪਾਂ?
ਅੰਮ੍ਰਿਤਸਰ ਦੇ ਜੀ, ਰਾਜੀਵ।
ਰਜੀਵ ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ 'ਚ ਤੁਹਾਡਾ। ਗੱਲਬਾਤ ਕਰੀਏ ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਜਿਹੜੀਆਂ ਨਜ਼ਦੀਕ ਆ ਗਈਆਂ ਨੇ, ਚੌਦਾਂ ਫਰਵਰੀ ਨੂੰ ਤੁਹਾਨੂੰ ਜਿਹੜਾ ਵਾ ਸਰਕਾਰ ਨੇ ਵੋਟਾਂ ਪਾਉਣ ਦਾ ਮੌਕਾ ਦਿੱਤਾ, ਕਿਸ ਸਰਕਾਰ ਨੂੰ ਪੰਜਾਬ ਦੇ ਲਈ ਸਹੀ ਮੰਨਦੇ ਹੋ?
ਦੇਖੋ ਜੀ, ਪਹਿਲੇ ਕਾਂਗਰਸ ਅ, ਨੇ ਕਾਫੀ ਦੇਰ ਰਾਜ ਕੀਤਾ, ਅਕਾਲੀ ਦਲ ਨੇ ਕਾਫੀ ਦੇਰ ਰਾਜ ਕੀਤਾ, ਲੇਕਿਨ ਹੁਣ ਹਰ ਬੰਦਾ ਚਾਹੁੰਦਾ ਕਿ ਥੋੜ੍ਹਾ ਥੱਲੇ ਥੋੜ੍ਹਾ ਚੇਂਜ ਚਾਹੀਦਾ। ਚੇਂਜ ਲਈ ਆਪ ਪਾਰਟੀ ਨੂੰ ਵੀ ਮੌਕਾ ਮਿਲਣਾ ਚਾਹੀਦਾ। ਦਿੱਲੀ ਦੇ ਵਿੱਚ ਉਹਨੇ ਕਾਫੀ ਸੁਧਾਰ ਕੀਤਾ, ਪੰਜਾਬ 'ਚ ਵੀ ਉਸ ਪੈਟਰਨ 'ਤੇ ਚੱਲਣਾ ਚਾਹੀਦਾ। ਕਰਪਸ਼ਨ ਬਹੁਤ ਜ਼ਿਆਦਾ ਹੈ ਇੱਥੇ। ਸਭ ਤੋਂ ਵੱਡਾ ਇਸ਼ੂ ਜਿਹੜਾ ਹੈਗਾ ਮੇਰੇ ਹਿਸਾਬ ਨਾਲ ਹੈਲਥ ਇਸ਼ੂ ਹੈਗਾ, ਜਿਹਨੂੰ ਕਿ ਕੋਈ ਵੀ ਗੌਰਮੈਂਟ ਆਉਂਦੀ ਹੈ ਨਹੀਂ ਦੇਖਦੀ। ਸਭ ਕੁਝ ਫ੍ਰੀ ਹੋਣਾ ਚਾਹੀਦਾ, ਮੈਡੀਕਲ ਫੈਸਿਲਿਟੀਜ਼ ਜਿਹੜੀ ਹੈਗੀ ਆ। ਉਹ ਆਪ ਨੇ ਜਿਹੜਾ ਕਿ ਉੱਥੇ ਕੰਟਰੀਬਿਊਸ਼ਨ ਦਿੱਲੀ ਦੇ ਵਿੱਚ ਕੀਤਾ ਵਾ, ਉਹ ਹੋ ਸਕਦਾ ਹੈ ਕਿ ਇੱਥੇ ਵੀ ਉਹ ਚੀਜ਼ ਇੰਪਲੀਮੈਂਟ ਹੋਵੇ। ਲੇਕਿਨ ਜੋ ਵੀ ਹੈ, ਚੇਂਜ ਮਸਟ ਹੈ। ਮੇਰੇ ਜੋ ਮੈਂ ਸੋਚਦਾ ਹਾਂ ਕਿ ਪੰਜਾਬ ਦਾ ਜਿਹੜਾ ਭਵਿੱਖ ਹੈ ਕਿ ਇੰਨਾ ਕਿ ਜ਼ਿਆਦਾ ਇੱਥੇ ਡਿਫਿਸਿਟ ਹੈ, ਮਤਲਬ ਕਿ ਖ- ਅ, ਬਹੁਤ ਜ਼ਿਆਦਾ ਡਿਫਿਸਿਟ ਫਾਈਨਾਂਸਿੰਗ ਹੋ ਰਹੀ ਹੈ। ਪੰਜਾਬ ਦੇ ਬਜਟ ਦੇ ਵਿੱਚ ਕਾਫੀ ਘਾਟਾ ਦਿਖਾ ਰਹੇ ਨੇ। ਇਹ ਇਹ ਕਿਹਨਾਂ ਨੇ ਕੀਤਾ? ਇਹ ਕਾਂਗਰਸ ਗੌਰਮੈਂਟ ਲਾ ਲਓ, ਚਾਹੇ ਅਕਾਲੀ ਦਲ ਲਾ ਲਓ, ਇਹਨਾਂ ਨੇ ਆਪਣੀਆਂ ਬੱਸਾਂ ਪਾ ਲਈਆਂ, ਉਹਨਾਂ ਨੇ ਹੋਰ ਕੁਝ ਕਰ ਲਿੱਤਾ ਤੇ ਇਹ ਰੈਪੂਟੇਸ਼ਨ ਨਹੀਂ ਹੋਣੀ ਚਾਹੀਦੀ। ਕੁਝ ਦੇਰ ਉਹ ਆ ਗਏ, ਕੁਝ ਦੇਰ ਉਹ ਆ ਗਏ, ਲੇਕਿਨ ਚੇਂਜ ਆਏਗਾ। ਹੋ ਸਕਦਾ ਹੈ ਕਿ ਉਹ ਬੈਟਰਮੈਂਟ ਲਈ ਹੋਵੇ ਸਾਡੇ ਸਾਰੇ ਅ, ਪੰਜਾਬ ਦੇ ਵਾਸੀਆਂ ਲਈ। ਤੇ ਮੇਰੀ ਸ਼ੁਭਕਾਮਨਾ ਹੈ ਸਾਰਿਆਂ ਨਾਲ ਹੈ, ਲੇਕਿਨ ਮੈਂ ਕਹਿੰਦਾ ਕਿ ਉਹ ਪਾਰਟੀ ਆਵੇ ਜਿਹੜਾ ਕਿ ਸਾਰਿਆਂ ਦਾ ਭਵਿੱਖ ਜਿਹਦੇ ਵਿੱਚ ਉਜਵਲ ਹੋਵੇ। Thanks a lot.
ਬਹੁਤ ਬਹੁਤ ਧੰਨਵਾਦ ਜੀ। ਇਹ ਗੱਲਬਾਤ ਕੀਤੀ ਸੀ ਅੰਮ੍ਰਿਤਸਰ ਨਿਵਾਸੀਆਂ ਨਾਲ, ਜਿਨ੍ਹਾਂ ਨੇ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਚੌਦਾਂ ਫਰਵਰੀ ਦੋ ਹਜ਼ਾਰ ਬਾਈ ਦੇ ਚੁਣਾਵ ਜਿਹੜੇ ਚੌਦਾਂ ਫਰਵਰੀ ਨੂੰ ਵੋਟਾਂ ਪਾਉਣੀਆਂ ਤੇ ਨਵੀਂ ਸਰਕਾਰ ਬਣਾਉਣੀ ਹੈ, ਤੇ ਕਿਤੇ ਨਾ ਕਿਤੇ ਤੀਸਰੇ ਬਦਲ ਦੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਵੀ ਰਵਾਇਤੀ ਪਾਰਟੀਆਂ ਨੂੰ ਤਾਂ ਕਈ ਵਾਰੀ ਉਹ ਕਹਿੰਦੇ ਵੋਟਾਂ ਪਾ ਕੇ ਦੇਖ ਲਿਆ, ਲੇਕਿਨ ਪੰਜਾਬ ਦਾ ਭਵਿੱਖ ਸੁਰੱਖਿਅਤ ਕਰਨ ਲਈ ਤੇ ਨਵੀਂ ਸੋਚ ਤੇ ਨਵਾਂ ਬਦਲ ਲਿਆਉਣ ਲਈ ਤੀਸਰੇ ਬਦਲ ਦੀ ਲੋੜ ਹੈ ਤੇ ਪੰਜਾਬ ਵਿੱਚ ਤੀਸਰੀ ਪਾਰਟੀ ਜਿਹੜੀ ਆ ਉਹ ਆ ਕੇ ਸਰਕਾਰ ਬਣਾਵੇ। ਮੈਨੂੰ ਜਾਣੀ ਕਿ ਰਜੇਸ਼ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ MINI POCKET TV.